ਮਾਨਸਾ ਦੇ ਵਿੱਚ ਲਗਾਤਾਰ ਧਰਨੇ ਲੱਗ ਰਹੇ ਨੇ। ਮਾਨਸਾ ਦੇ ਫਾਟਕ ਤੇ ਵੀਰਨਗਰ ਮੁਹੱਲਾ ਵਾਸੀਆਂ ਵੱਲੋਂ ਧਰਨਾ ਲਗਾਇਆ ਗਿਆ। ਉਸ ਧਰਨੇ ਵਿੱਚ ਸ਼ਾਮਲ ਜਥੇਬੰਦੀਆਂ, ਯੂਨੀਅਨਾਂ, ਵੱਖ-ਵੱਖ ਅਹੁਦੇਦਾਰ, ਐਂਟੀ ਪਾਰਟੀਆਂ ਸਾਰੀਆਂ ਮੌਜੂਦ ਹੋਈਆਂ ਨੇ, ਪਰ ਉਹਨਾਂ ਨੇ ਕਿਹਾ ਕਿ ਇਹ ਸਾਂਝਾ ਮਸਲਾ ਸ਼ਹਿਰ ਦਾ, ਇਸ ਦੇ ਵਿੱਚ ਸਾਰੇ ਸ਼ਹਿਰ ਦਾ ਇਕੱਠਾ ਹੋਣਾ ਫਰਜ਼ ਬਣਦਾ ਹੈ। ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਬੱਸ ਅੱਡੇ ਤੇ ਵੀ ਅੱਜ ਧਰਨਾ ਲੱਗ ਚੁੱਕਿਆ ਹੈ। ਸਿਨੇਮਾ ਰੋਡ ਹੈ ਜਿਹੜਾ, ਉਹ ਵੀ ਪਾਣੀ ਦੇ ਨਾਲ ਭਰਿਆ ਹੋਇਆ ਹੈ। ਤਾਂ ਦੋਸਤੋ, ਸਵੇਰੇ ਐਸਡੀਐਮ ਸਾਹਿਬ ਆਏ ਸੀ, ਮੌਕਾ ਦੇਖ ਕੇ ਗਏ ਨੇ ਰੇਲਵੇ ਫਾਟਕ ਦਾ। ਉਸ ਤੋਂ ਬਾਅਦ ਸ਼ਾਮ ਨੂੰ ਤਹਿਸੀਲਦਾਰ ਸਾਹਿਬ ਆਏ ਨੇ। ਤਹਿਸੀਲਦਾਰ ਸਾਹਿਬ ਦਾ ਕੀ ਕਹਿਣਾ, ਆਜੋ ਤੁਹਾਨੂੰ ਸੁਣਾਈਏ।
ਜਿਹੜੀਆਂ ਮੌਕਾ ਦੇਖ ਕੇ ਜਿਹੜੀਆਂ ਹੈ ਲੋਕਾਂ ਦੀ ਜਿਹੜੀ ਪ੍ਰੋਬਲਮ ਸੁਣੀਆਂ ਨੇ, ਉਸ 'ਚ ਜਿਹੜਾ ਹੈ ਵੇਟੇਜ ਹੈਗੀ ਹੈ ਤੇ ਜਿਹੜੀ ਗੱਲ ਹੈ ਇਹ ਉੱਪਰ ਤੱਕ ਵੀ ਪਹੁੰਚਾਈ ਜਾ ਰਹੀਆਂ ਨੇ। ਮੇਰੇ ਨਾਲ ਮੁਲਾਜ਼ਮ ਵੀ ਜਿਹੜੇ ਆਏ ਨੇ, ਉਹਨਾਂ ਨੇ ਵੀ ਗੱਲ ਜਿਹੜੀ ਹੈ ਨੋਟ 'ਚ ਲਈਆਂ ਨੇ ਤੇ ਜਿਹੜਾ ਇਮੀਡੀਏਟ ਸੋਲੂਸ਼ਨਸ ਹੈਗੇ ਆ ਉਹ ਵੀ ਇੰਪਲੀਮੈਂਟ ਕਰਾਂਗੇ ਤੇ ਲੌਂਗ ਟਰਮ ਸੋਲੂਸ਼ਨਸ ਵੀ ਜਿਹੜੇ ਹੈ ਉਹ ਇੰਪਲੀਮੈਂਟ ਕਰਾਂਗੇ। ਬਾਕੀ ਇਸ ਤੋਂ ਇਲਾਵਾ ਵੀ ਕੁਝ ਵਾਈਡ ਪ੍ਰੋਬਲਮਸ ਜਿਹੜੀ ਹੈ ਉਹ ਪਤਾ ਲੱਗੀਆਂ ਨੇ, ਜਿਹੜੀ ਆਪਾਂ ਵੀਡੀਓ 'ਚ ਵੀ ਲਈਆਂ ਨੇ ਤੇ ਇਸ ਤੋਂ ਇਲਾਵਾ ਲਿਖਤੀ ਵੀ ਲਵਾਂਗੇ, ਮੀਟਿੰਗ 'ਚ ਵੀ ਸੁਣਾਂਗੇ। ਤਾਂ ਉਸ ਤੇ ਵੀ ਜਿਹੜਾ ਹੈ ਆਪਾਂ ਵਾਈਡ ਲੈਵਲ ਤੇ ਜਿਹੜੇ ਰਿਫਾਰਮ ਕਰਨ ਦੀ ਜਿਹੜੇ ਹੈ ਸੁਜੈਸ਼ਨ ਮੇਰੇ ਵੱਲੋਂ ਵੀ ਜਾਊਗੀ ਤੇ ਇਹ ਪ੍ਰੋਬਲਮ ਜਿਹੜੀ ਹੈ ਉੱਪਰ ਪ੍ਰਸ਼ਾਸਨ ਤੱਕ ਜਿਹੜੀ ਹੈ ਉਹ ਮੈਂ ਸ਼ੇਅਰ ਕਰੂੰਗਾ ਆਪਣੀ ਜਿਹੜਾ ਹੈ ਡਿਊਟੀ ਪੂਰੀ ਹੈ।
ਧਰਨਾ ਕਦੋਂ ਕੁ ਤੱਕ ਚੱਕਿਆ ਜਾਊ? ਜਿਹੜਾ ਮਸਲਾ ਇਹਨਾਂ ਦਾ ਕਦੋਂ ਕੁ ਤੱਕ ਹੱਲ ਹੋ ਜਾਊਗਾ?
ਇੱਥੇ ਤੱਕ ਹੈ ਜਿਹੜਾ ਹੈ ਇਹਨਾਂ ਦੀ ਪ੍ਰੋਬਲਮ ਸੁਣਨ ਦਾ ਤੇ ਉਸ ਦੇ ਉੱਪਰ ਐਕਟ ਕਰਨ ਦਾ, ਉਹ ਤਾਂ ਮੈਂ ਗਾਰੰਟੀ ਦੇ ਸਕਦਾ ਇਮੀਡੀਏਟਲੀ ਜਿਹੜਾ ਹੈ ਪ੍ਰੋਸੈਸ ਸ਼ੁਰੂ ਹੋ ਚੁੱਕਾ ਹੈ, ਕਿਉਂਕਿ ਪ੍ਰਸ਼ਾਸਨ ਜਿਹੜਾ ਹੈ ਉਹ ਚੌਵੀ ਘੰਟੇ ਸੱਤ ਦਿਨ ਜਿਹੜਾ ਹੈ ਸੁਣਦਾ ਹੈ ਤੇ ਐਕਟਿਵ ਰਹਿੰਦਾ ਹੈ।
ਚੌਹਾਨ ਸਾਹਿਬ, ਤੁਸੀਂ ਵੀ ਕੱਲ ਇੱਥੇ ਧਰਨੇ ਤੇ ਆਏ ਸੀਗੇ, ਹਮਦਰਦੀ ਹੈ ਤੁਹਾਡੀ ਲੋਕਾਂ ਦੇ ਨਾਲ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸੀਵਰੇਜ ਦਾ ਜਿਹੜਾ ਗੰਦਾ ਪਾਣੀ ਹੈ, ਇਸ ਤੋਂ ਪੀੜਤ ਲੋਕਾਂ ਵੱਲੋਂ ਜਿਹੜਾ ਮਜਬੂਰ ਹੋ ਕੇ ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ ਜਦੋਂ ਬੇਆਸ ਹੋ ਗਏ ਤੇ ਕੁਦਰਤੀ ਤੌਰ ਤੇ ਆ ਫਿਰ ਉਹਨਾਂ ਨੂੰ ਆਪਣਾ ਜਿਹੜਾ ਰਸਤਾ ਉਹ ਸੰਘਰਸ਼ ਦਾ ਮੱਲਣਾ ਪਿਆ। ਮੈਂ ਤਾਂ ਇਹ ਇੰਨਾ ਕੀ ਕਹਿ ਸਕਦਾ ਇਸ ਬਾਰੇ। ਦੇਖੋ, ਸਰਕਾਰ ਪ੍ਰਸ਼ਾਸਨ ਹਮੇਸ਼ਾ ਹੀ ਜਿਹੜੀ ਲੋਕਾਂ ਨੂੰ ਵਾਅਦਾ ਕਰਦੀ ਹੈ, ਚੰਗਾ ਹੋਊਗਾ ਜੇ ਚੰਗਾ ਕਰ ਲੈਣਗੇ, ਨਹੀਂ ਸਾਡੇ ਜਿਹੜੇ ਲੋਕ ਨੇ ਤੇ ਸਾਡੀ ਲੋਕ ਸ਼ਕਤੀ ਤਾਂ ਸੰਘਰਸ਼ ਹੈ। ਸੰਘਰਸ਼ਾਂ ਦੇ ਜ਼ਰੀਏ ਅਸੀਂ ਤਾਂ ਸੰਘਰਸ਼ ਦੇ ਵਿੱਚ ਹੀ ਵਿਸ਼ਵਾਸ ਰੱਖਦੇ ਹਾਂ। ਮੈਂ ਚਲੋ ਇਸ ਗੱਲ ਦੀ ਖੁਸ਼ੀ ਜ਼ਾਹਰ ਕਰਦਾ, ਪਰਸੋਂ ਚੌਥੇ ਧਰਨਾ ਲੱਗਿਆ, ਉਦੋਂ ਪ੍ਰਧਾਨ ਜੀ ਆ ਕੇ ਚਲੋ ਕਹਿ ਕੇ ਚਲੇ ਗਏ, ਮੁੜ ਕੇ ਉਹੀ ਹਾਲ। ਕੱਲ ਜਿਹੜਾ ਲੋਕਾਂ ਦਾ ਰੋਸ ਦੇਖਣ ਨੂੰ ਮਿਲਿਆ, ਉਹ ਇਹ ਗੱਲ ਸਿੱਧ ਕਰਦਾ ਹੈ ਕਿ ਲੋਕ ਘਰਾਂ ਨਾਲੋਂ ਵੱਧ ਇੱਥੇ ਸੇਫ ਨੇ ਤੇ ਜਿਹਦੇ ਕਰਕੇ ਅੱਜ ਪ੍ਰਸ਼ਾਸਨ ਦੇ ਵਿੱਚ ਹਲਚਲ ਹੋਈ ਹੈ, ਉਹਦਾ ਸਿੱਟਾ ਹੈ। ਇਹ ਤਹਿਸੀਲਦਾਰ ਸਾਹਿਬ ਸਾਡੇ ਕੋਲੇ ਖੜੇ ਨੇ, ਚਲੋ ਇਹਨਾਂ ਨੇ ਆਸ਼ਵਾਸਨ ਦਿੱਤਾ ਹੈ, ਮੈਂ ਧੰਨਵਾਦ ਕਰਨਾ ਚਾਹੁੰਦਾ। ਤੇ ਦਿਨੇ ਐਸਡੀਐਮ ਸਾਹਿਬ ਆਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਲੇਕਿਨ ਮੈਂ ਸਮੂਹਿਕ ਲੋਕਾਂ ਨੂੰ ਬੇਨਤੀ ਇਹ ਕਰਨੀ ਚਾਹੁੰਦਾ ਕਿ ਇਹ ਤੁਹਾਡੀ ਤਾਕਤ ਦਾ ਨਤੀਜਾ ਹੈ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਬੈਠ ਕੇ ਜਿਹੜਾ ਇਕਮਤ ਹੋ ਕੇ ਗੱਲਬਾਤ ਰੱਖੀਏ ਔਰ ਜਿੰਨਾ ਸਮਾਂ ਇਹ ਸਾਡੀਆਂ ਮੰਗਾਂ ਜਿਹੜੀਆਂ ਜਿਹੜੀ ਫੌਰੀ ਤੌਰ ਤੇ ਇਹਦਾ ਨਹੀਂ ਕੀਤਾ ਜਾਂਦਾ, ਓਨਾ ਸਮਾਂ ਜਿਹੜਾ ਸੰਘਰਸ਼ ਆ ਸਾਡਾ ਉਹ ਜਾਰੀ ਰਹੂਗਾ। ਅੰਤ ਦੇ ਵਿੱਚ ਮੈਂ ਤਹਿਸੀਲਦਾਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹ ਕਹਿਣਾ, ਕੱਲ੍ਹ ਮੇਰਾ ਖਿਆਲ ਹੈ ਮੈਂ ਤਹਿਸੀਲਦਾਰ ਸਾਹਿਬ ਨੂੰ ਵੀ ਫੋਨ ਲਾਇਆ ਨਿੱਜੀ ਤੌਰ ਤੇ, ਮੈਂ ਪਰਸਨਲੀ, ਤੇ ਐਸਡੀਐਮ ਸਾਹਿਬ ਨੂੰ ਵੀ। ਉਹ ਫੋਨ ਜਿਹੜਾ ਰਿਸੀਵ ਨਹੀਂ ਕੀਤਾ, ਕਿਤੇ ਨਾ ਕਿਤੇ ਮੈਨੂੰ ਇਹ ਲੱਗਿਆ ਵੀ ਉਹ ਗੈਰ ਜ਼ਿੰਮੇਵਾਰਾਨਾ ਕੰਮ ਸੀ। ਕਾਰਨ ਉਹਦਾ ਕਿਉਂਕਿ ਕੱਲ੍ਹ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਇੱਥੇ ਕੋਈ ਵੀਰਨਗਰ ਮੁਹੱਲੇ ਦੀ ਵਿਚਾਰੀ ਮੀਨਾ ਕੁਮਾਰੀ ਹੈ, ਸ਼ਾਇਦ ਉਹਦਾ ਨਾਮ ਮੀਨਾ ਰਾਣੀ ਹੈ, ਉਹਨਾਂ ਦੇ ਜਿਹੜੇ ਹਸਬੈਂਡ ਨੇ ਕੈਂਸਰ ਪੀੜਤ ਨੇ ਤਹਿਸੀਲਦਾਰ ਸਾਹਿਬ, ਔਰ ਉਹ ਇਸ ਕਰਕੇ ਕੀਮੋ ਨਹੀਂ ਹੋ ਰਹੀ ਕਿਉਂਕਿ ਇੱਥੇ ਗੱਡੀ ਨਹੀਂ ਕੋਈ ਜਾ ਰਹੀ। ਔਰ ਸਾਡੀ ਬੇਨਤੀ ਹੈ ਸੀ, ਮੈਂ ਅੱਜ ਤਹਿਸੀਲਦਾਰ ਸਾਹਿਬ ਦੇ ਰਾਹੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿ ਫੌਰੀ ਤੌਰ ਤੇ ਆਪਣੀ ਐਂਬੂਲੈਂਸ ਭੇਜਣਾ ਔਰ ਉਹਦਾ ਟ੍ਰੀਟਮੈਂਟ ਜਿਹੜਾ ਉਹ ਮੁੱਢਲੇ ਰੂਪ ਦੇ ਵਿੱਚ ਇੱਥੋਂ ਜਿਹੜਾ ਆਪਣੀ ਜ਼ਿੰਮੇਵਾਰੀ ਸਮਝਦੇ ਉਹਦੇ ਵੱਲ ਧਿਆਨ ਦੇਣਾ। ਦੂਸਰਾ ਆ ਜਿਹੜਾ ਹੁਣ ਕਰੰਟ ਆਇਆ, ਇਹ ਹੁਣੀ ਜਿਹੜਾ ਤਾਜੀ ਘਟਨਾ, ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ। ਜਿੱਥੇ ਤੱਕ ਪਾਣੀ ਦਾ ਸਵਾਲ ਹੈ, ਆਪਣੀਆਂ ਸੇਵਾਵਾਂ ਜਾਰੀ ਰੱਖਣਾ, ਔਰ ਜੇ ਇਹਨਾਂ ਨੇ ਇਹ ਪਹਿਲਾਂ ਪ੍ਰਬੰਧ ਕੀਤੇ ਹੁੰਦੇ ਤਾਂ ਸ਼ਾਇਦ ਜਿਹੜੀਆਂ ਆ ਘਟਨਾਵਾਂ ਵਾਪਰ ਰਹੀਆਂ, ਲੋਕ ਸੜਕਾਂ ਤੇ ਆਏ ਆ, ਇਹਨਾਂ ਨੂੰ ਬੈਠਣ ਲਈ ਮਜਬੂਰ ਨਾ ਹੋਣਾ ਪੈਂਦਾ। ਫਿਰ ਵੀ ਦੇਰ ਆਏ ਦਰੁਸਤ ਆਏ, ਕਿੰਨਾ ਕੁ ਚੰਗਾ ਕਰਦੇ ਆ, ਜੇ ਚੰਗਾ ਕਰਨਗੇ ਤਾਂ ਅਸੀਂ ਪ੍ਰਸ਼ਾਸਨ ਦੇ ਨਾਲ ਹੈ, ਜੇ ਇਹਦੇ ਤੇ ਗੌਰ ਨਾ ਕਰਨਗੇ ਸਾਡੇ ਕੋਲੇ ਹੋਰ ਕੁਛ ਨਹੀਂ, ਅਸੀਂ ਨਿਹੱਥੇ ਲੋਕ ਹਾਂ, ਅਸੀਂ ਕੇਵਲ ਆਪਦਾ ਜਿਹੜਾ ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰੋਟੈਸਟ ਕਰ ਸਕਦੇ ਹਾਂ। ਸੋ ਇੰਨਾ ਹੀ ਮੈਂ ਕਹਿ ਸਕਦਾ ਜੀ।
ਹਾਂਜੀ ਆਗਰਾ ਜੀ, ਤੁਸੀਂ ਵੀ ਇੱਥੇ ਧਰਨੇ ਤੇ ਆਏ ਹੋ, ਹਾਜ਼ਰੀ ਲਵਾਈ ਹੈ, ਕੱਲ੍ਹ ਵੀ ਲਵਾਈ ਹੈ, ਅੱਜ ਵੀ ਆਏ ਹੋ, ਤੁਹਾਡੇ ਵੀ ਹਮਦਰਦੀ ਹੈ ਲੋਕਾਂ ਨਾਲ, ਕੀ ਕਹਿਣਾ ਚਾਹੋਗੇ? ਤਹਿਸੀਲਦਾਰ ਸਾਹਿਬ ਨੇ ਮੌਕਾ ਦੇਖਿਆ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਵਧੀਆ ਗੱਲ ਹੈ ਵੀ ਤੜਕੇ ਐਸਡੀਐਮ ਸਾਹਿਬ ਵੀ ਆਏ ਨੇ, ਲੋਕਾਂ ਦੇ ਰੋਹ ਨੂੰ ਦੇਖਦੇ ਹੋਏ ਤਹਿਸੀਲਦਾਰ ਸਾਹਿਬ ਵੀ ਆਏ ਨੇ। ਚੰਗੀ ਗੱਲ ਹੈ, ਇਹ ਬਹੁਤ ਚੰਗੀ ਗੱਲ ਹੈ ਵੀ ਇਹ ਆ ਕੇ ਲੋਕਾਂ 'ਚ ਬੈਠੇ ਨੇ, ਲੋਕਾਂ ਦੀ ਗੱਲ ਸੁਣੀ ਇਹਨਾਂ ਨੇ, ਇਸ ਗੱਲ ਦੀ ਵੀ ਵਧੀਆ ਗੱਲ ਹੈ ਇਹ। ਲੇਕਿਨ ਜਿਹੜੇ ਲੋਕ ਪਰੇਸ਼ਾਨ ਨੇ ਇਹ ਬਹੁਤ ਜ਼ਿਆਦਾ ਨੇ। ਇਹ ਹਲੇ ਤਾਂ ਇਹ ਪਾਣੀ ਦੀ ਗੱਲ ਹੈ, ਇਹ ਤੋਂ ਇਲਾਵਾ ਹਲੇ ਹੈਲਥ ਦਾ ਪੰਗਾ ਪਊਗਾ, ਬਿਮਾਰੀਆਂ ਫੈਲਣਗੀਆਂ, ਉਹਦਾ ਕੀ ਹੱਲ ਹੈ, ਉਹਦਾ ਵੀ ਹੱਲ ਦੇਖਿਆ ਜਾਵੇ। ਇਹ ਸਾਰੀਆਂ ਗੱਲਾਂ ਤਾਂ ਜੇ ਹਾਲਤ ਹੋਏ ਨੇ। ਜਦੋਂ ਧਰਨਾ ਪਿਛਲੇ ਸਾਲ ਲੱਗਾ ਸੀ, ਮੈਂ ਕਿਹਾ ਸੀ ਪ੍ਰਸ਼ਾਸਨ ਨੂੰ ਡੈਪੂਟੇਸ਼ਨ ਦੇ ਵਿੱਚ ਵੀ ਤੁਸੀਂ ਸਮੇਂ ਰਹਿੰਦੇ ਕੋਈ ਕੋਈ ਕੰਸਟਰਕਟਿਵ ਕੰਮ ਕਰ ਲਓ, ਕੋਈ ਠੋਸ, ਕੋਈ ਐਜ਼ ਅ ਟੈਂਪਰੇਰੀ ਕੰਮ ਕਰ ਲਓ, ਪੱਕਾ ਕੰਮ ਤਾਂ ਸਾਲ ਦੋ ਸਾਲ 'ਚ ਹੋਊਗਾ ਕਿ ਆਉਣ ਵਾਲੀ ਬਰਸਾਤਾਂ 'ਚ ਲੋਕ ਨਾ ਡੁੱਬਣ, ਵੀ ਨਹੀਂ ਨਰਕ ਬਣ ਜੂ ਮਾਨਸਾ। ਇਹ ਗੱਲ ਮੈਂ ਉਦੋਂ ਉਚੇਚੇ ਤੌਰ ਤੇ ਕਹੀ ਸੀ। ਜੇ ਉਹ ਮਸਲਾ ਉਦੋਂ ਹੱਲ ਕਰ ਲਿਆ ਜਾਂਦਾ ਟੋਬੇ ਦੀ ਗਾਰ ਕੱਢ ਲਈ ਜਾਂਦੀ ਜਾਂ ਹੋਰ ਕੋਈ ਮਸਲਾ ਸੋਚ ਲਿਆ ਜਾਂਦਾ ਤੇ ਅੱਜ ਇਹ ਹਾਲਤ ਨਹੀਂ ਹੋਣੀ ਸੀ। ਸੋ ਇਹਨਾਂ ਦਾ ਜਿਹੜਾ ਧਰਨਾ ਹੈ, ਇਹ ਬਿਲਕੁਲ ਜਾਇਜ਼ ਹੈ, ਇਹ ਬਿਲਕੁਲ ਜਾਇਜ਼ ਬੈਠੇ ਨੇ, ਠੀਕ ਹੈ ਨਹੀਂ? ਆਪਦੇ ਸੰਘਰਸ਼ ਲਈ ਲੜਨਾ ਇਹਨਾਂ ਦਾ ਹੱਕ ਹੈ, ਇਹਨਾਂ ਦਾ ਅ, ਸੰਵਿਧਾਨਿਕ ਤੌਰ ਤੇ ਹੱਕ ਹੈ। ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਕੋਈ ਕੋਈ ਪ੍ਰੀਵੈਂਟਿਵ ਐਕਸ਼ਨ ਕਰਦੇ ਜਾਂ ਕੋਈ ਹੁਣ ਮੌਕੇ ਤੇ ਕੋਈ ਐਕਸ਼ਨ ਹੈ ਜਿਹੜੇ ਇਮੀਡੀਏਟ ਕਰ ਸਕਦੇ ਹੋ, ਉਹ ਕਰਨਾ ਚਾਹੀਦਾ ਹੈ ਤੇ ਗਾਹਾਂ ਨੂੰ ਵੀ ਕੋਈ ਕੰਸਟਰਕਟਿਵ ਐਸੀ ਕੋਈ ਐਸਾ ਟੈਂਪਰੇਰੀ ਹੱਲ ਲੱਭਣ ਤਾਂ ਕਿ ਲੋਕ ਐਸ ਜਿਹੜੀ ਬਿਮਾਰੀ ਦੇ ਵਿੱਚ ਸਮੱਸਿਆ 'ਚ ਨਾ ਪੈਣ।
ਹਾਂਜੀ ਧੰਨਾਮਲ ਜੀ, ਤੁਸੀਂ ਵੀ ਲਗਾਤਾਰ ਧਰਨੇ ਦੇ ਵਿੱਚ ਹਾਜ਼ਰੀ ਲਵਾ ਰਹੇ ਹੋ, ਤੁਹਾਡੀ ਵੀ ਹਮਦਰਦੀ ਲੋਕਾਂ ਦੇ ਨਾਲ, ਕੀ ਕਹਿਣਾ ਚਾਹੋਗੇ?
ਜੀ ਜੀ ਚਲੋ, ਮੈਂ ਇਹੀ ਕਹਿਣਾ ਚਾਹੂੰਗਾ ਕਿ ਲੋਕਾਂ ਦਾ ਇਹ ਬੁਨਿਆਦੀ ਹੱਕ ਹੈ, ਚਾਹੇ ਸੀਵਰੇਜ ਦੀ ਸਹੂਲਤ ਹੈ, ਪਾਣੀ ਦੀ ਸਹੂਲਤ ਹੈ, ਸਿਹਤ ਸੇਵਾਵਾਂ ਦੀ ਸਹੂਲਤ ਹੈ, ਸਿੱਖਿਆ ਦੀ ਸਹੂਲਤ ਹੈ। ਮੈਂ ਸਮਝਦਾ ਜਿਵੇਂ ਪ੍ਰਸ਼ਾਸਨ ਨੇ ਔਰ ਪੰਜਾਬ ਸਰਕਾਰ ਨੇ ਇਹਨੂੰ ਇਗਨੋਰ ਕੀਤਾ, ਇਹਨੂੰ ਨਹੀਂ ਕਰਨਾ ਚਾਹੀਦਾ ਸੀ। ਫੌਰੀ ਤੌਰ ਦੇ ਉੱਤੇ ਇਹਦਾ ਜਿਹੜਾ ਹੱਲ ਹੈ ਉਹ ਕਰਨਾ ਚਾਹੀਦਾ। ਅੱਜ ਡਰਿੰਕਿੰਗ ਵਾਟਰ ਹੈ, ਪੀਣ ਵਾਲੇ ਪਾਣੀ ਤੋਂ ਲੋਕ ਜਿਹੜਾ ਗੰਦਾ ਪਾਣੀ ਪੀਣ ਲਈ ਮਜਬੂਰ ਨੇ। ਆਉਣ ਵਾਲੇ ਸਮੇਂ 'ਚ ਜਿਹੜੀਆਂ ਬਿਮਾਰੀਆਂ ਨੇ, ਚਾਹੇ ਚਿਕਨਗੁਨੀਆ ਹੈ, ਮਲੇਰੀਆ ਹੈ, ਡਾਇਰੀਆ ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਣਾ ਹੈ ਔਰ ਕਰਨਾ ਕਰ ਰਹੇ ਨੇ। ਔਰ ਇਸ ਕਰਕੇ ਮੈਂ ਸਮਝਦਾ ਵੀ ਅੱਜ ਬਿਜਲੀ ਦਾ ਕਰੰਟ ਵੀ ਇੱਥੇ ਆਇਆ, ਇੱਕ ਢੱਠਾ ਤੇ ਇੱਕ ਕੁੱਤੇ ਦੀ ਪਤਾ ਲੱਗਿਆ ਮੌਤ ਹੋਈ ਹੈ ਔਰ ਇਸ ਤਰ੍ਹਾਂ ਇੱਕ ਵੱਡਾ ਨੁਕਸਾਨ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਫੌਰੀ ਤੌਰ ਦੇ ਉੱਤੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਯਤਨ ਕਰਨੇ ਚਾਹੀਦੇ ਕਿ ਫੌਰੀ ਤੌਰ ਦੇ ਉੱਤੇ ਇੱਥੇ ਪਾਣੀ ਦੇ ਵੀ ਪ੍ਰਬੰਧ ਕਰੇ, ਇਸ ਪਾਣੀ ਨੂੰ ਕੱਢਣ ਦੇ ਵੀ ਪ੍ਰਬੰਧ ਕਰੇ। ਔਰ ਜਿੱਦਾਂ ਟੋਬੇ ਦੇ ਵਿੱਚ ਪਤਾ ਲੱਗਿਆ ਵੀ ਉੱਥੇ ਬਹੁਤ ਜ਼ਿਆਦਾ ਜਿਹੜੀ ਗਾਰ ਹੈ ਉਹ ਪਈ ਹੋਈ ਹੈ, ਉਸ ਗਾਰ ਨੂੰ ਕੱਢਿਆ ਜਾਵੇ ਤਾਂ ਜੋ ਪੱਕਾ ਹੱਲ ਇਸ ਦਾ ਨਿਕਲ ਸਕੇ। ਬੇਸ਼ੱਕ ਚਾਲੀ ਪੰਤਾਲੀ ਕਰੋੜ ਜਿਹੜਾ ਆਇਆ ਔਰ ਮਤਲਬ ਜਿਹੜਾ ਪੰਤਾਲੀ ਕਰੋੜ ਆਇਆ ਤਾਂ ਉਸ ਪੰਤਾਲੀ ਕਰੋੜ ਦੇ ਨਾਲ ਬੇਸ਼ੱਕ ਪੱਕੇ ਮਸਲੇ ਦੀ ਹੱਲ ਦੀ ਗੱਲ ਕੀਤੀ ਜਾਂਦੀ ਹੈ। ਮੈਂ ਸਮਝਦਾ ਵੀ ਉਹ ਉਹਦੇ ਲਈ ਇੱਕ ਸਾਲ ਲੱਗਣਾ ਹੈ, ਡੇਢ ਸਾਲ ਲੱਗਣਾ ਹੈ, ਕਿੰਨਾ ਹਾਲਤਾਂ 'ਚ ਕਦੋਂ ਤੇ ਕਿਵੇਂ ਪੂਰਾ ਹੁੰਦਾ ਹੈ, ਉਸ ਨੂੰ ਵੇਟ ਕਰਨ ਦੀ ਬਜਾਏ ਅੱਜ ਜਿੱਦਾਂ ਆਮ ਇੱਕ ਕਹਾਵਤ ਹੈ ਕਿ ਮਾਈ ਅੱਜ ਮਰਦੀ ਹੈ ਜਲਾਬ ਕੱਲ੍ਹ ਵਾਲੀ ਗੱਲ ਹੈ। ਇਸ ਕਰਕੇ ਫੌਰੀ ਤੌਰ ਦੇ ਉੱਤੇ ਲੋਕਾਂ ਦੀਆਂ ਸਮੱਸਿਆ ਨੂੰ ਸਮਝਣਾ ਚਾਹੀਦਾ। ਇੱਥੋਂ ਬੱਚਿਆਂ ਦੇ ਸਕੂਲ ਜਾਣ ਦਾ, ਹਸਪਤਾਲ ਦਾ, ਕੋਈ ਦਵਾਈ ਲੈਣੀ ਹੈ ਕਿਸੇ ਨੇ, ਸਿਹਤ ਸਰਵਿਸ ਲੈਣੀ ਹੈ, ਉਹਦੇ ਲਈ ਬਹੁਤ ਤੰਗੀ ਤੇ ਪਰੇਸ਼ਾਨੀ ਹੈ। ਲੋਕਾਂ ਦੀ ਜਿਹੜੀ ਇਹ ਹੱਕੀ ਮੰਗ ਹੈ, ਜਾਇਜ਼ ਮੰਗ ਹੈ, ਇਹਨੂੰ ਸਰਕਾਰ ਨੂੰ ਪੂਰਾ ਕਰਨਾ ਚਾਹੀਦਾ। ਮੈਂ ਧੰਨਾ ਮੰਗਲ ਗੋਇਲ, ਸੂਬਾ ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਹਮੇਸ਼ਾ ਦੀ ਤਰ੍ਹਾਂ ਲੋਕ ਸਮੱਸਿਆ ਦੇ ਨਾਲ ਇਸ ਧਰਨੇ ਦਾ ਵੀ ਸਮਰਥਨ ਜਿਹੜਾ ਅਸੀਂ ਉਹ ਕਰਦੇ ਹਾਂ। ਤੁਹਾਡਾ ਵੀ ਗੱਲ ਸੁਣਨ ਲਈ, ਗੱਲ ਲੋਕਾਂ ਤੱਕ ਪਹੁੰਚਾਉਣ ਲਈ ਬਹੁਤ ਬਹੁਤ ਧੰਨਵਾਦ।